ਤੁਸੀਂ ਦੇਖ ਰਹੇ ਹੋ sachmail News Punjab, ਮੈਂ ਵਿੱਕੀ ਵਿਰਕ। ਇਸ ਟਾਈਮ ਮੌਜੂਦ ਸੀ ਪਾਤੜਾਂ ਦੇ ਵਿੱਚ। ਅੱਜ ਅਸੀਂ ਖੜ੍ਹੇ ਹਾਂ ਲਾਰੈਂਸ ਸਿੰਗਲਾ ਜੀ ਦੇ ਘਰੇ, ਜਿਨ੍ਹਾਂ ਨੇ ਕਿ ਜਿਨ੍ਹਾਂ ਵੱਲੋਂ U P S C ਦਾ ਜਿਹੜਾ ਟੈਸਟ ਯਾਨੀ ਕਿ ਪੰਜਾਬ ਲੈਵਲ 'ਤੇ ਆਪਣਾ ਕਹਿ ਸਕਦੇ ਕਿ ਪਟਿਆਲੇ ਜ਼ਿਲ੍ਹੇ ਦੇ ਵਿੱਚ ਟੌਪ ਕੀਤਾ, ਔਰ ਉਹਨਾਂ ਨੂੰ ਇਸ ਖੁਸ਼ੀ ਦੇ ਵਿੱਚ ਉਹਨਾਂ ਨੂੰ ਵਧਾਈ ਦੇਣ ਵਾਸਤੇ ਸਪੈਸ਼ਲ ਆਪਣੇ ਅ, ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ ਜੀ ਸਪੈਸ਼ਲ ਇੱਥੇ ਅੱਜ ਪਾਤੜਾਂ ਦੇ ਵਿੱਚ ਪਹੁੰਚੇ ਹੋਏ ਨੇ। ਅਸੀਂ ਉਹਨਾਂ ਦੇ ਘਰ ਦੇ ਬਾਹਰ ਹੀ ਖੜ੍ਹੇ ਹੋਏ ਆ ਔਰ ਘਰ ਦੇ ਜੀਆਂ ਦੇ ਵਿੱਚ ਖੁਸ਼ੀ ਦਾ ਇੱਕ ਪੂਰਾ ਮਾਹੌਲ ਹੈ, ਔਰ ਸਪੈਸ਼ਲ ਸਾਡੇ ਐਮਐਲਏ ਸਾਹਿਬ ਹਲਕੇ ਦੇ ਸਤਰਾਣਾ ਦੇ ਕੁਲਵੰਤ ਸਿੰਘ ਬਾਜੀਗਰ ਜੀ, ਉਹ ਵੀ ਇੱਥੇ ਪਹੁੰਚੇ ਹੋਏ ਨੇ। ਅ, ਸਾਰੀ ਗੱਲਬਾਤ ਕਰਦੇ ਆ ਲਾਰੈਂਸ ਸਿੰਗਲਾ ਜੀ ਦੇ ਨਾਲ ਵੀ ਔਰ ਜਿਹੜੇ ਇੱਥੇ ਪਤਵੰਤੇ ਸੱਜਣ ਪਹੁੰਚੇ ਨੇ ਉਹਨਾਂ ਨਾਲ ਵੀ। ਤੁਸੀਂ ਇਸੇ ਤਰ੍ਹਾਂ ਜੁੜੇ ਰਹੋ sachmail News Punjab ਦੇ ਨਾਲ।
ਕਿ ਸਾਡਾ ਪੰਜਾਬ, ਸਾਡੇ ਪੰਜਾਬੀ ਜਿਵੇਂ ਪਹਿਲਾਂ ਦੁਨੀਆ ਦੇ ਵਿੱਚ ਨਾਂ ਚੱਲਦਾ ਸੀਗਾ, ਉਹੀ ਜਿਹੜਾ ਜਾਹੋ ਜਲਾਲ, ਉਹੀ ਪ੍ਰਾਪਤੀਆਂ, ਉਹੀ ਮੱਲਾਂ ਮਾਰਨੀਆਂ ਸਾਡੇ ਪੰਜਾਬੀ ਨੇ ਸ਼ੁਰੂ ਕਰਤੀਆਂ। ਔਰ ਅੱਜ ਮੈਂ ਉਚੇਚੇ ਤੌਰ ਤੇ ਸਾਡੇ ਨਾਲ ਸਾਡੇ ਐਮਐਲਏ ਸਾਹਿਬ ਨੇ, ਸਰਦਾਰ ਕੁਲਵੰਤ ਸਿੰਘ ਜੀ, ਅਸੀਂ ਲਾਰਸਨ ਸਿੰਗਲਾ ਜੀ ਨੂੰ ਵਧਾਈ ਦੇਣ ਲਈ ਆਏ। ਔਰ ਇਹਨਾਂ ਬਾਰੇ ਮੈਂ ਕਹਿੰਦਾ, ਕਹਿੰਦੇ ਨੇ ਬੇਹਿੰਮਤੇ ਨੇ ਲੋਕ ਜਿਹੜੇ ਸ਼ਿਕੜਾ ਸ਼ਿਕਵਾ ਕਰਨ ਮੁਕੱਦਰਾਂ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਸਾਡਾ ਵੀਰ ਲਾਰਸਨ ਇਹ ਪੱਥਰਾਂ ਦਾ ਸੀਨਾ ਪਾੜ ਕੇ, ਬਹੁਤ ਤਰ੍ਹਾਂ ਦੀਆਂ ਸਮਾਜਿਕ ਦੁਸ਼ਵਾਰੀਆਂ, ਕਠਿਨਾਈਆਂ ਦੇ ਵਿੱਚੋਂ ਨਿਕਲ ਕੇ, ਔਰ ਮੈਂ ਬੜਾ ਹੈਰਾਨ ਹੁੰਦਾ, ਔਰ ਇਹ ਗੱਲ ਸਾਡੇ ਪੰਜਾਬ ਦੀ ਸਾਡੀ ਨੌਜਵਾਨ ਪੀੜ੍ਹੀ ਨੂੰ ਇਹ ਤੋਂ ਸਿੱਖਣੀ ਵੀ ਚਾਹੀਦੀ ਹੈ ਕਿ ਲਾਰਸਨ ਨੂੰ ਜਿਹੜੀ ਬੇਸਿਕ ਸਹੂਲਤ ਹੁੰਦੀ ਹੈ ਕਾਲਜ ਐਜੂਕੇਸ਼ਨ ਦੀ, ਉਹ ਵੀ ਨਹੀਂ ਮਿਲੀ। ਮਜਬੂਰੀਆਂ ਕਰਕੇ ਹੋ ਸਕਦਾ, ਲੇਕਿਨ ਫਿਰ ਵੀ ਪਹਿਲਾਂ ਪੀਸੀਐਸ ਕਲੀਅਰ ਕੀਤਾ, ਫਿਰ ਯੂਪੀਐਸਸੀ ਕ੍ਰੈਕ ਕੀਤਾ, ਔਰ ਹੁਣ ਯੂਪੀਐਸਸੀ ਕ੍ਰੈਕ ਕਰਨ ਵਾਸਤੇ ਲੈਕਚਰ ਦੇਣ ਵੀ ਜਾਂਦੇ ਆ। ਸੋ ਮੈਂ ਬੜਾ ਸੱਚੇ ਪਾਤਸ਼ਾਹ ਦਾ ਸ਼ੁਕਰਗੁਜ਼ਾਰ ਹਾਂ ਔਰ ਇਹਨਾਂ ਦੀ, ਇਹਦੇ ਪਿਤਾ ਜੀ, ਇਹਨਾਂ ਦੇ ਪਰਿਵਾਰ, ਇਹਨਾਂ ਦੇ ਟੀਚਰਾਂ ਨੂੰ ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਇੱਕ ਇਸ ਤਰ੍ਹਾਂ ਦਾ ਜਿਹੜਾ ਇਹ ਹੀਰਾ ਘੜਿਆ, ਜਿਹੜਾ ਜਿੱਧਰ ਪਾਸੇ ਜਾਂਦਾ ਨਾਮ ਹੀ ਕਮਾਉਂਦਾ ਜਾਂਦਾ। ਔਰ ਮੈਨੂੰ ਇਹ ਲੱਗਦਾ ਵੀ ਪੰਜਾਬ ਦਾ ਨਾਮ ਸਾਰੇ ਦੇਸ਼ ਦੇ ਵਿੱਚ ਇਹਨਾਂ ਨੇ ਉੱਚਾ ਕੀਤਾ। ਸੋ ਬਹੁਤ ਬਹੁਤ ਵਧਾਈ ਲਾਰਸਨ ਜੀ, ਬਹੁਤ ਵਧਾਈ, ਬਹੁਤ ਵਧਾਈ, ਬਹੁਤ।
ਜਿਸ ਤਰ੍ਹਾਂ ਜਿਸ ਜਿਸ ਤਰ੍ਹਾਂ ਤੁਸੀਂ ਹੁਣ ਗੱਲ ਕੀਤੀ ਹੈ ਵੀ ਇਹਨਾਂ ਨੂੰ ਸਹੂਲਤ ਨਹੀਂ ਸੀ ਮਿਲੀ, ਤਾਂ ਇਸ ਤਰ੍ਹਾਂ ਦੇ ਬਹੁਤ ਸਾਰੇ ਨੌਜਵਾਨ ਨੇ ਜਿਨ੍ਹਾਂ ਜਿਹੜੇ ਰਹਿ ਜਾਂਦੇ ਨੇ, ਉਹਨਾਂ ਵਾਸਤੇ ਪੰਜਾਬ ਸਰਕਾਰ ਕੀ ਕਰ ਰਹੀ ਹੈ?
ਅ, ਦੇਖੋ, ਪੰਜਾਬ ਸਰਕਾਰ ਦਾ ਇੱਕ ਅ, ਸਭ ਤੋਂ ਵੱਡਾ ਜਿਹੜਾ ਮੈਂਟਰਸ਼ਿਪ ਪ੍ਰੋਗਰਾਮ ਅ, ਪੰਜਾਬ ਸਰਕਾਰ ਚਲਾ ਰਹੀ ਹੈ, ਉਹਦੇ 'ਚ ਇਹ ਵੀ ਸਾਡੇ ਬੱਚਿਆਂ ਨੂੰ ਸਾਡੇ ਪਤਾ ਹੀ ਨਹੀਂ ਸੀ ਵੀ ਇਹ ਸਿਵਲ ਸਰਵਿਸ ਕੀ ਹੈ, ਸਿਵਲ ਸਰਵਿਸ ਕਰੈਕ ਕਿਵੇਂ ਕਰਨੀ ਆ। ਤਾਂ ਹੁਣ ਸਰਕਾਰ ਨੇ ਸਕੀਮ ਬਣਾਈ ਹੈ ਕਿ ਜਿਹੜੇ ਅਫਸਰ ਜ਼ਿਲ੍ਹਿਆਂ 'ਚ ਲੱਗੇ ਹੋਏ ਨੇ, ਆਈਏਐਸ ਨੇ, ਆਈਪੀਐਸ ਨੇ, ਪੀਸੀਐਸ ਨੇ, ਉਹ ਸਕੂਲਾਂ 'ਚ ਜਾ ਕੇ ਬੱਚਿਆਂ ਨੂੰ ਉਹ ਰਸਤਾ ਦਿਖਾਉਣਗੇ। ਔਰ ਇੱਕੋ ਹੀ ਕਮੀ ਸੀ ਵੀ ਆਪਣੇ ਬੱਚਿਆਂ ਨੂੰ ਰਸਤਾ ਨਹੀਂ ਪਤਾ ਸੀ, ਸੋ ਰਸਤਾ ਦਿਖਾਉਣਗੇ। ਸਰਕਾਰ ਦਾ ਇਹ ਬਹੁਤ ਵੱਡਾ ਜਿਹੜਾ ਇਹ ਉਪਰਾਲਾ ਹੈ। ਬਾਕੀ ਐਜੂਕੇਸ਼ਨ ਨੂੰ ਇੰਟਰਨੈਸ਼ਨਲ ਜਿਹੜੀ ਸਟੈਂਡਰਡ ਦੀ ਐਜੂਕੇਸ਼ਨ ਸਕੂਲਾਂ 'ਚ ਦੇਣ ਵਾਸਤੇ ਪੰਜਾਬ ਸਰਕਾਰ ਨੇ ਪਿਛਲੇ ਸਾਲ ਬਹੁਤ ਸਾਰੇ ਜਿਹੜੇ ਸਾਡੇ ਸਕੂਲਾਂ ਦੇ ਪ੍ਰਿੰਸੀਪਲ, ਮੁੱਖ ਅਧਿਆਪਕ ਫਿਨਲੈਂਡ ਭੇਜੇ, ਸਿੰਗਾਪੁਰ ਭੇਜੇ, ਜਿੱਥੋਂ ਦਾ ਐਜੂਕੇਸ਼ਨ ਸਿਸਟਮ ਸਾਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ। ਜਾਂਦੇ ਤਾਂ ਪਹਿਲਾਂ ਵੀ ਹੁੰਦੇ ਸੀ, ਪਰ ਉਦੋਂ ਜਾਂਦੇ ਸੀ ਮੰਤਰੀ ਆਪ, ਭਾਵੇਂ ਅੰਗੂਠਾ ਛਾਪ ਹੁੰਦੇ ਸੀ। ਇੱਥੇ ਤਾਂ ਆਪਾਂ ਨੂੰ ਕਹਿ ਜਾਂਦੇ ਸੀ ਵੀ ਅਸੀਂ ਐਜੂਕੇਸ਼ਨ ਮਾਡਲ ਸਟੱਡੀ ਕਰਨ ਚੱਲੇ ਹਾਂ। ਇਹ ਇਹ ਸਰਕਾਰ ਦਾ ਬਹੁਤ ਵੱਡਾ ਬਦਲਾਅ ਹੈ। ਸੋ ਅੱਛਾ, ਉਹਨਾਂ ਦੀ ਇੰਟਰਨੈਸ਼ਨਲ ਲੈਵਲ ਦੀ ਜਿਹੜੇ ਉਹ ਉਸ ਤਰ੍ਹਾਂ ਦੀ ਜਿਹੜੀ ਐਜੂਕੇਸ਼ਨ ਦੇਣ ਵਾਸਤੇ ਇਨਫਰਾਸਟ੍ਰਕਚਰ ਚਾਹੀਦਾ। ਸਕੂਲਾਂ ਦੇ ਵਿੱਚ ਇੰਟਰੈਕਟਿਵ ਪੈਨਲਸ ਲਾਤੇ, ਬੜੀ ਮਹਿੰਗੇ ਇੰਟਰੈਕਟਿਵ ਪੈਨਲ ਹੈ, ਔਰ ਉਹਦੇ ਨਾਲ ਤੁਸੀਂ ਕਿਸੇ ਦੁਨੀਆ ਦੀ ਕੋਈ ਵੀ ਜਿਹੜਾ ਐਜੂਕੇਸ਼ਨ ਸਿਸਟਮ ਆ ਉਹਨੂੰ ਇੱਥੇ ਪੜ੍ਹਾ ਸਕਦੇ ਹੋ ਬੱਚਿਆਂ ਨੂੰ। ਸੋ ਇਹ ਬਹੁਤ ਵੱਡੀ ਸਰਕਾਰ ਦੀ ਪਹਿਲ ਹੈ।
ਸਰ, ਜਿਹੜੀ ਯੁੱਧ ਨਸ਼ਾ ਵਿਰੁੱਧ ਛੇੜੀ ਮੁਹਿੰਮ ਤਹਿਤ ਕੱਲ੍ਹ ਨੂੰ ਇੱਕ ਤਰੀਕ ਤੋਂ ਬਾਅਦ ਕਿਸ ਤਰ੍ਹਾਂ ਦਾ ਅਸਰ ਦੇਖਣ ਨੂੰ ਮਿਲੂਗਾ ਪੰਜਾਬ 'ਚ?
ਦੇਖੋ ਜੀ, ਸਭ ਤੋਂ ਵੱਡੀ ਗੱਲ ਹੈ ਵੀ ਕੋਈ ਵੀ ਵੱਡੀ ਬੁਰਾਈ ਹੋਵੇ ਨਾ, ਉਹਨੂੰ ਕੱਲੀ ਸਰਕਾਰ, ਕੱਲੀ ਪੁਲਿਸ, ਕੱਲੀ ਜਿਹੜੀ ਸਰਕਾਰੀ ਮਸ਼ੀਨਰੀ ਉਹ ਉਹ ਹੱਲ ਨਹੀਂ ਕਰ ਸਕਦੀ ਹੁੰਦੀ। ਉਹਦੇ ਵਾਸਤੇ ਤੁਹਾਡੇ ਸਮਾਜ ਦੀ ਸ਼ਮੂਲੀਅਤ ਜ਼ਰੂਰੀ ਹੈ। ਔਰ ਜਿਹੜੀ ਨਸ਼ਾ ਵਿਰੋਧੀ ਯਾਤਰਾ ਜਿਹੜੀ ਕੱਢ ਰਹੇ ਆ ਯੁੱਧ ਨਸ਼ਾ ਵਿਰੋਧ ਤਹਿਤ, ਇਹਦੇ ਨਾਲ ਸਾਰਾ ਸਮਾਜ ਮੋਬਿਲਾਈਜ਼ ਹੋ ਰਿਹਾ, ਸਾਰੇ ਲੋਕ। ਔਰ ਸਾਨੂੰ ਕੱਲ੍ਹ ਤਾਂ ਮੈਂ ਕੋਟਕਪੂਰੇ ਜਿਹੜਾ ਪ੍ਰੋਗਰਾਮ ਕਰਕੇ ਆਇਆ, ਮੈਨੂੰ ਬਾਅਦ 'ਚ ਲੋਕ ਮਿਲੇ, ਕਹਿੰਦੇ ਸਾਡੇ ਮੁਹੱਲੇ 'ਚ ਕਿਉਂ ਨਹੀਂ ਕੀਤਾ, ਸਾਡੇ ਮੁਹੱਲੇ 'ਚ ਵੀ ਕਰੋ, ਸਾਡੇ ਵੀ ਕਰੋ। ਸੋ ਸਾਰੇ ਲੋਕ ਨਾਲ ਆਉਣਾ ਚਾਹੁੰਦੇ ਆ ਔਰ ਕਮਿਟਮੈਂਟ ਦੇਣਾ ਚਾਹੁੰਦੇ ਆ ਕਿ ਅਸੀਂ ਤੁਹਾਡੇ ਨਾਲ ਆ ਔਰ ਕਿਸੇ ਦੀ ਜ਼ਮਾਨਤ ਨਹੀਂ ਦੇਵਾਂਗੇ, ਨਾ ਦੇਣ ਦੇਵਾਂਗੇ, ਮਤਲਬ ਜਿਹੜੇ ਨਸ਼ੇ ਕਰਦੇ ਉਹਨਾਂ ਨੂੰ ਸਮਝਾਵਾਂਗੇ ਔਰ ਜਿਨ੍ਹਾਂ ਨੂੰ ਲੋੜ ਹੋਊ ਉਹਨਾਂ ਨੂੰ ਅਸੀਂ ਕਹਿੰਦੇ ਦਾਖਲ ਵੀ ਕਰਾਵਾਂਗੇ। ਸੋ ਇਹ ਬਹੁਤ ਵੱਡੀ ਕਮਿਟਮੈਂਟ ਹੈ ਜਿਹੜੀ ਸਹੁੰ ਖਾ ਕੇ ਗੱਲ ਕਹਿਣੀ। ਸੋ ਪੰਜਾਬ ਦੇ ਲੋਕ ਇਸ ਚੀਜ਼ ਲਈ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ।
ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗਾ ਸੰਧਵਾਂ ਸਾਹਿਬ ਦਾ, ਸਪੀਕਰ ਪੰਜਾਬ ਵਿਧਾਨ ਸਭਾ, ਜਿਹੜੀ ਮੌਜੂਦਾ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਹੈ, ਇਹਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗਾ। ਸਰਕਾਰ ਵੱਲੋਂ ਬਹੁਤ ਉਪਰਾਲੇ ਕੀਤੇ ਜਾ ਰਹੇ ਨੇ ਜਿਹੜਾ ਆਪਣਾ ਸਟੇਟ ਦੇ ਵਿੱਚ, ਸੂਬੇ ਦੇ ਵਿੱਚ ਸਿੱਖਿਆ ਨੂੰ ਪ੍ਰਾਥਮਿਕਤਾ ਦੇਣ ਵਾਸਤੇ। ਇਹਦੇ ਵਿੱਚ ਮੈਂ ਸਮਝੂੰਗਾ ਕਿ ਜਿਹੜੀ ਮੇਰੀ ਇੱਕ ਕਾਮਯਾਬੀ ਹੈ, ਇਹ ਵੀ ਇੱਕ ਯੋਗਦਾਨ ਪਾਏਗੀ ਕਿ ਲੋਕਾਂ ਨੂੰ ਪ੍ਰੋਤਸਾਹਿਤ ਕਰੇਗੀ। ਮੈਂ ਖੁਦ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਹੈ ਕਿ ਇੱਕ ਜਿਹੜਾ ਸੂਬਾ ਸੀ ਜਿਹਨੂੰ ਪਛੜਿਆ ਹੋਇਆ ਸਮਝਿਆ ਜਾਂਦਾ ਸੀਗਾ, ਉਹਦੇ ਵਿੱਚ ਅੱਜ ਸਿੱਖਿਆ ਨੂੰ ਪ੍ਰਾਥਮਿਕਤਾ ਦਿੱਤੀ ਜਾਂਦੀ ਹੈ। ਸਿੱਖਿਆ ਅਤੇ ਸਿਹਤ ਸੁਵਿਧਾਵਾਂ ਅੱਜ ਇੱਕ ਚਰਚਾ ਦਾ ਵਿਸ਼ਾ ਨੇ। ਇਹ ਜਦੋਂ ਇੱਕ ਇੰਨੀ ਮੁੱਢਲੀ ਚੀਜ਼ ਜਦੋਂ ਚਰਚਾ ਦਾ ਵਿਸ਼ਾ ਨਹੀਂ ਹੁੰਦੀ ਰਾਜਨੀਤੀ ਦੇ ਵਿੱਚ, ਤਾਂ ਇੱਕ ਸੂਬੇ ਦਾ ਬਹੁਤ ਨੁਕਸਾਨ ਹੁੰਦਾ ਹੈ। ਇਸ ਸਰਕਾਰ ਨੇ ਸਿੱਖਿਆ ਅਤੇ ਸਿਹਤ ਨੂੰ ਸਭ ਤੋਂ ਮੁੱਖ ਪ੍ਰਾਥਮਿਕਤਾ ਦੇ ਕੇ ਪੰਜਾਬ ਦਾ ਬਹੁਤ ਬਹੁਤ ਜਿਹੜਾ ਅੱਗੇ ਰਾਹ ਪੱਧਰਾ ਕੀਤਾ ਹੈ, ਵਿਕਾਸ ਦਾ ਰਾਹ ਪੱਧਰਾ ਕੀਤਾ ਹੈ। ਮੈਂ ਸੰਧਵਾਂ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਾਡੇ ਐਮਐਲਏ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਕਿ ਉਹ ਇੱਥੇ ਆਏ ਤੇ ਮੈਨੂੰ ਵਧਾਈ ਦਿੱਤੀ ਤੇ ਮੇਰਾ ਹੋਰ ਹੌਸਲਾ ਵਧਾਇਆ। ਮੈਂ ਕੋਸ਼ਿਸ਼ ਕਰੂੰਗਾ ਕਿ ਸਭ ਦੀਆਂ ਉਮੀਦਾਂ ਤੇ ਹੋਰ ਖਰਾ ਉਤਰਾਂ।
ਹੋਰ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਪੰਜਾਬ ਸਰਕਾਰ ਵੱਲੋਂ ਇੱਕ ਯੁੱਧ ਨਸ਼ਾ ਵਿਰੁੱਧ ਸ਼ੁਰੂ ਕੀਤਾ ਗਿਆ ਹੈਗਾ। ਆਪਣਾ ਪੰਜਾਬ ਸ਼ੁਰੂ ਤੋਂ ਹੀ ਆਪਣੀ ਮਾਨਸਿਕ ਬਲ ਤੇ ਸਰੀਰਕ ਬਲ ਵਾਸਤੇ ਮਸ਼ਹੂਰ ਹੈ। ਜਿਹੜਾ ਨਸ਼ਾ ਹੈਗਾ, ਇਹ ਦੋਨੇ ਚੀਜ਼ਾਂ ਉੱਤੇ ਬੜਾ ਘਾਤਕ ਹਮਲਾ ਕਰਦਾ ਹੈ। ਮਾਨਸਿਕ ਬਲ ਵੀ ਖਰਾਬ ਕਰਦਾ ਹੈ, ਸਰੀਰਕ ਬਲ ਵੀ ਖਰਾਬ ਕਰਦਾ ਹੈ। ਮੈਂ ਸਾਰੇ ਨੌਜਵਾਨਾਂ ਨੂੰ ਇਹ ਕਹਿਣਾ ਕਿ ਤੁਸੀਂ ਪੜ੍ਹਾਈ ਵੱਲ ਧਿਆਨ ਦਿਓ, ਖੇਡਾਂ ਵੱਲ ਧਿਆਨ ਦਿਓ, ਖੇਡਾਂ ਦੇ ਵਿੱਚ ਤੇ ਉਸ ਦੇ ਵਿੱਚ ਅੱਗੇ ਜਾਓ ਤੇ ਪੜ੍ਹਾਈ ਦੇ ਵਿੱਚ ਵਧੀਆ ਮੱਲਾਂ ਮਾਰੋ, ਕੋਈ ਡਾਕਟਰ ਬਣੇ, ਕੋਈ ਇੰਜੀਨੀਅਰ ਬਣੇ। ਮੈਂ ਨਹੀਂ ਚਾਹੁੰਦਾ ਕਿ ਹਰ ਇੱਕ ਬੰਦਾ I S P C S clear ਕਰੇ। ਦੁਨੀਆ ਦੇ ਵਿੱਚ ਬਹੁਤ ਅੱਗੇ ਨਵੇਂ ਖਿੱਤੇ ਖੁੱਲ੍ਹ ਰਹੇ ਹਨ, ਜਿਵੇਂ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਖਿੱਤਾ ਹੈ, ਉਹਦੇ ਵਿੱਚ ਵੀ ਪੰਜਾਬੀ ਅੱਗੇ ਬਹੁਤ ਮੱਲਾਂ ਮਾਰ ਰਹੇ ਹਨ। ਤੇ ਪੂਰੇ ਭਾਰਤੀ, ਮੈਂ ਚਾਹੁੰਦਾ ਕਿ ਪੂਰੇ ਭਾਰਤ ਦੇ ਲੋਕ ਜਿਹੜਾ ਸਿਹਤ ਤੇ ਸਿੱਖਿਆ ਵਾਲੇ ਪਾਸੇ ਬਹੁਤ ਫੋਕਸ ਕਰਨ।